ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਇਸ ਨੌਜਵਾਨ ਵਕੀਲ ਨੇ ਕਰਤਾ ਐਲਾਨ, ਨਹੀਂ ਲੜੇਗਾ ਚਾਈਨਾ ਡੋਰ ਦੇ ਮਾਮਲਿਆਂ ਦੇ ਵਿੱਚ ਨਾਮਜ਼ਦ ਲੋਕਾਂ ਦੇ ਕੇਸ। ਦੱਸ ਦਈਏ ਕਿ ਬਠਿੰਡਾ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਪ੍ਰੈਕਟਿਸ ਕਰਦੇ ਵਕੀਲ ਬਲਕਰਨ ਘੁੰਮਣ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਜਾਨਲੇਵਾ ਚਾਈਨਾ ਡੋਰ ਦੇ ਵਿੱਚ ਨਾਮਜ਼ਦ ਲੋਕਾਂ ਦੇ ਕੇਸ ਦੀ ਪੈਰਵੀ ਨਹੀਂ ਕਰਨਗੇ ਅਤੇ ਇਸ ਤਰ੍ਹਾਂ ਦੇ ਲੋਕ ਉਹਨਾਂ ਕੋਲ ਕੇਸ ਲੈ ਕੇ ਨਾ ਆਉਣ। ਦੱਸ ਦਈਏ ਕਿ ਜਿੱਥੇ ਚਾਈਨਾ ਡੋਰ ਨੂੰ ਲੈ ਕੇ ਪੁਲਿਸ ਦੇ ਵੱਲੋਂ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ, ਉੱਥੇ ਹੀ ਹੁਣ ਇਸ ਨੌਜਵਾਨ ਵਕੀਲ ਦੇ ਵੱਲੋਂ ਐਲਾਨ ਹੋਣ ਦੇ ਨਾਲ ਉਹਨਾਂ ਲੋਕਾਂ ਨੂੰ ਝਟਕਾ ਲੱਗੇਗਾ ਜੋ ਕਿ ਚਾਈਨਾ ਡੋਰ ਵੇਚਣ ਸੰਬੰਧੀ ਨਾਮਜ਼ਦ ਹੋ ਜਾਂਦੇ ਹਨ ਅਤੇ ਬਾਅਦ ਦੇ ਵਿੱਚ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਵਕੀਲ ਦੀ ਤਲਾਸ਼ ਕਰਦੇ ਹਨ। ਹੋਰ ਕੀ ਕਹਿੰਦੇ ਨੇ ਐਡਵੋਕੇਟ ਬਲਕਰਨ ਘੁੰਮਣ, ਤੁਸੀਂ ਆਪ ਹੀ ਸੁਣ ਲਵੋ।
ਮੈਂ advocate Balkaran Ghuman, founder Supreme Solution Law Firm. ਸਾਡੇ ਸੁਪਰੀਮ ਸੋਲੂਸ਼ਨਸ ਲਾਅ ਫਰਮ ਦੇ ਸਾਰੇ ਹੀ ਮੈਂਬਰਾਂ ਨੇ ਇਹ ਮਤਾ ਪਾਇਆ ਕਿ ਅਗਰ ਚਾਈਨਾ ਡੋਰ ਦੇ ਖਿਲਾਫ ਕੋਈ ਵੀ ਮੁਕੱਦਮਾ ਦਰਜ ਹੁੰਦਾ ਤਾਂ ਅਸੀਂ ਦੋਸ਼ੀ ਵੱਲੋਂ ਕੋਈ ਵੀ ਕੇਸ ਨਹੀਂ ਲੜਾਂਗੇ ਕਿਸੇ ਵੀ ਪ੍ਰਕਾਰ ਦਾ, ਕਿਉਂਕਿ ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਕਿ ਚਾਈਨਾ ਡੋਰ ਦੇ ਚਾਹੇ ਬਣਾਉਣ ਦੇ ਵਿੱਚ, ਚਾਹੇ ਇੰਪੋਰਟ ਦੇ ਵਿੱਚ ਜਾਂ ਐਕਸਪੋਰਟ ਦੇ ਵਿੱਚ ਅਤੇ ਵੇਚਣ ਦੇ ਵਿੱਚ ਵੀ ਇਨਵੋਲਵ ਹੈਗੇ ਆ, ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਅਤੇ ਵੱਧ ਤੋਂ ਵੱਧ ਪਰਚੇ ਦਿੱਤੇ ਜਾਣ, ਕਿਉਂਕਿ ਜੇ ਚਾਈਨਾ ਡੋਰ ਹੈ ਬਹੁਤ ਹੀ ਬਹੁਤ ਹੀ ਖਤਰਨਾਕ, ਇਹਦੇ ਜਿਹੜੇ ਨਤੀਜੇ ਸਾਹਮਣੇ ਆ ਰਹੇ ਹਨ, ਦਿਨੋਂ ਦਿਨ ਇਹਨਾਂ ਦੀਆਂ ਘਟਨਾਵਾਂ ਵਧ ਰਹੀਆਂ ਹਨ। ਮੈਂ ਪ੍ਰਸ਼ਾਸਨ ਨੂੰ ਇਹੀ ਉਮੀਦ ਕਰਦਾ ਹਾਂ ਕਿ ਇਹਨਾਂ ਦੇ ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਣ ਅਤੇ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਅੱਜ ਆਪਾਂ ਗੱਲ ਕਰੀਏ, ਤੁਸੀਂ ਵੱਡਾ ਵਧੀਆ ਮੁੱਦਾ ਚੱਕਿਆ, ਤੁਸੀਂ ਕੇਸ ਨਹੀਂ ਲੜੋਗੇ, ਹੋਰ ਵਕੀਲਾਂ ਨੂੰ ਤੁਸੀਂ ਕਹਿ ਸਕਦੇ ਹੋ, ਅਪੀਲ ਕਰਦੇ ਹੋ?
ਮੈਂ ਸਾਰੇ ਹੀ ਵਕੀਲ ਭਰਾਵਾਂ ਨੂੰ ਇਹੀ ਉਮੀਦ ਕਰਦਾ ਹਾਂ ਅਤੇ ਇਹੀ ਬੇਨਤੀ ਕਰਦਾ ਹਾਂ ਕਿ ਉਹ ਵੀ ਸਾਡੇ ਇਸ ਉਪਰਾਲੇ ਵਿੱਚ ਸਾਥ ਦੇਣ ਅਤੇ ਚਾਈਨਾ ਡੋਰ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ ਦੋਸ਼ੀ ਵੱਲੋਂ ਉਹ ਵਕੀਲ ਨਾ ਹੋਣ ਜੀ।
ਹਾਂ, ਤੇ ਨਿਆਂਪਾਲਿਕਾ ਤੋਂ ਕੀ ਮੰਗ ਕਰਦੇ ਹੋ?
ਨਿਆਂਪਾਲਿਕਾ ਤੋਂ ਅਸੀਂ ਮੰਗ ਕਰਦੇ ਹਾਂ, ਜਿਵੇਂ ਕਿ ਪ੍ਰਸ਼ਾਸਨ ਨੇ ਪਹਿਲਾਂ, ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਬੇਲੇਬਲ ਆਫੈਂਸ ਦੇ ਵਿੱਚ ਪਰਚਾ ਦਰਜ ਕੀਤਾ ਸੀ, ਪਰ ਹੁਣ ਜਿਹੜੇ ਪਰਚੇ ਦਰਜ ਹੋ ਰਹੇ ਹਨ ਨਾਨ ਬੇਲੇਬਲ ਧਾਰਾ, ਮਤਲਬ ਕਿ ਜਿਹੜੇ ਕਿ ਨਾ ਜ਼ਮਾਨਤਯੋਗ ਧਾਰਾ, ਉਹਨਾਂ ਦੇ ਵਿੱਚ ਪਰਚੇ ਦਰਜ ਹੋਏ ਹਨ। ਨਿਆਂਪਾਲਿਕਾ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਤੇ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਆਰੰਭੀ ਜਾਵੇ ਅਤੇ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।